ਕੁਲਜਿੰਦਰ ਸਿੰਘ ਸਰ ਮੇਰਾ ਨਾਂ ਜੀ, ਝੁਰੜਖੇੜਾ ਪਿੰਡ ਹੈ ਜੀ। ਆ ਰਾਮਸਰਾ ਮਾਈਨਰ ਨਹਿਰ ਤੇ ਆਪਣੀ ਜ਼ਮੀਨ ਪੈਂਦੀ ਏ। ਇਹ ਇੱਥੋਂ ਚੌਥੀ ਵਾਰ ਟੁੱਟ ਗਈ ਲਗਾਤਾਰ, ਹਰ ਸਾਲ ਇੱਥੋਂ ਹੀ ਟੁੱਟਦੀ ਆ ਥੋੜੇ ਥੋੜੇ ਏਰੀਆ ਦੂਰ ਤੇ ਆਪਣੀ ਜ਼ਮੀਨ 'ਚ ਪਾਣੀ ਆਉਂਦਾ ਤੇ ਜੋ ਫਸਲ ਹੈ ਉਹ ਮਾਰੀ ਜਾਂਦੀ, ਖਰਾਬ ਹੋ ਜਾਂਦੀ, ਫਿਰ ਬੇਟਾਈਮੀ ਬੀਜੀਂਦੀ ਹੈ। ਖਰਚਾ ਕੋਲ ਨਾ ਹੋਣ ਕਰਕੇ ਸਹੀ ਤਰ੍ਹਾਂ ਬੀਜਿਆ ਨਹੀਂ ਜਾਂਦਾ ਸਾਥੋਂ। ਆਹ ਹੁਣ ਬੀਜੀ ਸੀ ਬੜੀ ਔਖੀ, ਵੱਟਾਂ ਵੁੱਟਾਂ ਪਾਈਆਂ ਸੀ, ਸਾਰਾ ਕੁਝ ਕੀਤਾ ਸੀ, ਪਰ ਇਹ ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ। ਸਾਨੂੰ ਸਵੇਰ ਦਾ ਦੇ ਪਾਣੀ ਬੱਝਾ, ਪਰ ਪਾਣੀ ਬੱਝਾ ਨਹੀਂ, ਪਾਣੀ ਅਜੇ ਆਈ ਜਾਂਦਾ ਹੈ ਤੇ ਪਿੰਡ ਦੂਰ ਤੱਕ ਗਿਆ ਚਲਾ, ਸੌ ਡੇਢ ਸੌ ਕਿੱਲੇ ਜ਼ਮੀਨ ਦੇ ਵਿੱਚ ਫੈਲ ਗਿਆ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਸਾਨੂੰ ਇਹਦਾ ਬਣਦਾ ਮਾਨ ਸਨਮਾਨ ਸਾਨੂੰ ਦਿੱਤਾ ਜਾਵੇ। ਅਸੀਂ ਇਹਨੂੰ ਦੂਰੀ ਯਾਰ ਬੀਜ ਲਾਂਗੇ ਜਾਂ ਕੋਈ ਖਾਣ ਜੋਗੇ ਦਾਣੇ ਹੋ ਜਾਣਗੇ। ਸਾਡੇ ਕੋਲ ਗਾਂਹ ਬੱਚੇ ਪਾਲਣ ਨੂੰ ਵੀ ਜੁਗਾੜ ਨਹੀਂ ਰਹਿ ਗਿਆ। ਬਾਗ ਸਾਡਾ ਉਹ ਪਾਣ ਸਾਰਾ ਫਲ ਸੜ ਜਾਏਗਾ ਹੁਣ ਪਾਣੀ ਦੇ ਕਰਕੇ ਤੇ ਜ਼ਮੀਨ ਦਾ ਵਾਟਰ ਉੱਤੇ ਆਇਆ ਪਾਣੀ ਦਾ ਲੈਵਲ, ਇਹਦੇ ਕਰਕੇ ਹੁਣ ਪਾਣੀ ਪੈਲੀ ਪੀਂਦੀ ਨਹੀਂ ਹੈਗੀ। ਤੇ ਬੜੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨੂੰ ਵੀ ਸਹੀ ਕੀਤਾ ਜਾਵੇ, ਤੋੜ ਪੱਕਾ ਕੀਤਾ ਜਾਵੇ, ਉੱਤੇ ਕੋਈ ਵਾਰ ਲਾਏ ਜਾਣ ਇਹਨਾਂ ਦੇ ਉੱਤੇ ਇੱਟਾਂ ਦੇ। ਤੇ ਇਹ ਹੈਗੀ। ਬਹੁਤ ਬਹੁਤ ਧੰਨਵਾਦ ਜੀ।
ਸਰ, ਨੁਕਸਾਨ ਬਹੁਤ ਹੋਇਆ ਜੀ।
ਹੂੰ।
ਕਣਕ ਮਾਰੀ ਗਈ, ਟਿਊਬਵੈੱਲ ਮਾਰਿਆ ਗਿਆ ਜੀ, ਬਾਗਾਂ ਦਾ ਬਹੁਤ ਨੁਕਸਾਨ ਹੈ ਜੀ।
ਹੂੰ।
ਫਸਲਾਂ ਤਾਂ ਅੱਗੇ ਹੀ ਨਹੀਂ ਹੋ ਰਹੀਆਂ ਜੀ, ਨਰਮੇ ਖਤਮ ਹੋ ਗਏ।
ਹੂੰ।
ਪਾਣੀ ਤਾਂ ਮਾਰ ਹੀ ਬਹੁਤ ਜ਼ਿਆਦਾ, ਮੀਂਹਾਂ ਦੀ ਮਾਰ ਆ ਗਈ, ਹੁਣ ਰਹਿੰਦੀ ਇਹਦੀ ਆ ਗਈ, ਬਿਜਾਈ ਲੇਟ ਹੋ ਗਈ ਜੀ।
ਹੂੰ।
ਇਹਦਾ ਕੋਈ ਪ੍ਰੋਪਰ ਹੱਲ ਕੀਤਾ ਜਾਵੇ। ਨਹਿਰ ਇੱਥੇ ਨੀਵੀਂ ਹੈ ਜੀ, ਤਿੰਨ ਚਾਰ ਵਾਰੀ ਟੁੱਟ ਚੁੱਕੀ ਹੈ ਜੀ। ਤੀਹ ਫੁੱਟ ਦਾ ਪਾਰ ਇਹ ਹਾਲੀ ਵਧੀ ਜਾਂਦਾ ਹੈ ਜੀ। ਤੁਹਾਡੇ ਸੌ ਡੇਢ ਸੌ ਏਕੜ 'ਚ ਫੈਲ ਚੁੱਕਿਆ ਜੀ। ਅਗਲਾ ਜਿੰਨਾ ਵੀ ਏਕੜ ਸੰਸਾਰਾ ਨੀਵਾਂ ਹੈ ਜੀ ਰਕਬਾ, ਉਹਦੇ 'ਚ ਇਦੋਂ ਵੀ ਨੁਕਸਾਨ ਬਹੁਤ ਜ਼ਿਆਦਾ।
ਹੂੰ।
ਸਰ, ਮੌਕੇ ਤੇ ਕਣਕ ਬਿਜਾਈ ਕੀਤੀ ਉਹਦਾ ਨੁਕਸਾਨ ਹੈ ਜੀ, ਨਾਲ ਕਣਕ ਬਿਜਾਈ ਕੀਤੀ ਉਹਦਾ ਨੁਕਸਾਨ ਹੈ, ਬਾਗਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਫਲ ਸੁੱਟ ਜਾਣਗੇ। ਇੱਕ ਗਰਮੀ ਪਹਿਲਾਂ ਬਹੁਤ ਪਈ ਹੈ ਜੀ, ਹੁਣ ਅਚਾਨਕ ਪਾਣੀ ਮਿਲ ਗਿਆ ਤੇ ਨੁਕਸਾਨ ਬਹੁਤ। ਮਹਿਕਮਾ ਕੋਈ ਮੌਕੇ ਤੇ ਆਇਆ ਹੀ ਨਹੀਂ ਹਾਲੇ ਤੱਕ ਜੀ।
ਹੂੰ।
ਸਵੇਰ ਦੀ ਨਹਿਰ ਟੁੱਟੀ ਹੋਈ, ਮਹਿਕਮਾ ਆਇਆ ਮਹਿਕਮਾ ਆਇਆ ਹੀ ਨਹੀਂ ਹਾਲੇ ਤੱਕ ਜੀ।
ਹੂੰ।
ਇਹਦਾ ਕੋਈ ਇੱਕ ਇਹ ਨਹਿਰ ਇੱਧਰ ਨੀਵੀਂ ਹੈ ਜੀ, ਰਕਬਾ ਸਾਰਾ ਇਹਦਾ ਲੇਵਲ, ਇਹਦੇ ਵਾਰ ਵੂਰ ਲਵਾਏ ਜਾਣ, ਓਵਰ ਹੋ ਕੇ ਟੁੱਟ ਜਾਂਦੀ ਹੈ ਜੀ।
ਕਾਰ ਦੇਖੋ ਜੀ, ਉਹਦਾ ਅਹ, ਨਹਿਰ 'ਚ ਪਾਣੀ ਚੱਲ ਰਿਹਾ ਸੀ ਰਾਤ ਦਾ ਹੀ, ਬਹੁਤ ਘੱਟ ਪਾਣੀ ਸੀਗਾ, ਪਰ ਹੁਣ ਪਾਣੀ ਦੀ ਮੰਗ ਘੱਟ ਹੋਣ ਕਰਕੇ ਜਾਂ ਥੋੜ੍ਹੀ ਬਹੁਤ ਸਫਾਈ ਹੋਣ ਕਰਕੇ। ਤੇ ਇੱਕ ਹੋਰ ਮਸਲਾ ਹੈ ਵੀ ਉੱਥੇ ਅਹ, ਜਿਹੜੇ ਜਾਨਵਰਾਂ ਦੀ ਖੁੱਡਾ ਵਗੈਰਾ ਆਪਣੇ ਉਸ ਏਰੀਏ 'ਚ ਰਹਿੰਦੀ ਹੈ, ਇਸ ਕਰਕੇ ਉਹ ਕੋਈ ਮਿਸਹੈਪ ਹੋਇਆ। ਪੱਚੀ ਤੀਹ ਫੁੱਟ ਦਾ ਪਾੜ ਹੈ ਜੀ। ਨਹੀਂ ਨਹੀਂ, ਮਹਿਕਮਾ ਨਾਲ ਦੀ ਨਾਲ ਪਹੁੰਚ ਗਿਆ, ਫੀਲਡ ਸਟਾਫ ਸਾਡਾ ਹਾਜ਼ਰ ਸੀ ਉੱਥੇ ਪਾਣੀ ਕੰਟਰੋਲ ਕਰ ਰਹੇ ਸੀ ਬਾਕੀ ਅਫਸਰ।
ਜੀ।
ਪਾਣੀ ਬੰਦ ਹੋ ਗਿਆ ਹੈੱਡ ਤੋਂ, ਉਹਦਾ ਕੰਮ ਜਲਦੀ ਸ਼ੁਰੂ ਹੋ ਕੇ ਮੁਕੰਮਲ ਕਰ ਦਿੰਦੇ।
ਜੀ।
ਨਹੀਂ ਨਹੀਂ, ਉਹ ਮੈਂ ਖੁਦ ਦੇਖ ਕੇ ਆਇਆ, ਇੰਨਾ ਨਹੀਂ ਹੈ ਪਾਣੀ, ਪੰਜਾਹ ਸੌ ਏਕੜ ਹੈਗਾ ਜਿਹੜਾ ਨੇੜੇ ਦੇ ਏਰੀਆ ਉੱਥੇ ਪਾਣੀ ਗਿਆ ਜੀ।
ਜੀ। ਜੀ।
ਨਹੀਂ, ਉਹ ਕੋਈ ਐਸਾ ਇੰਨਾ ਮੇਜਰ ਨੁਕਸਾਨ ਨਹੀਂ ਹੋਇਆ।